ਸਾਰੇ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਅੱਜ ਮਿਤੀ 27 ਅਗਸਤ 2025। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਮਾਹੌਲ ਚੱਲ ਰਹੇ ਨੇ ਅਤੇ ਬਹੁਤ ਸਾਰੇ ਥਾਵਾਂ ਦੇ ਵਿੱਚ, ਜਿਵੇਂ ਸਾਡੇ ਜੰਮੂ, ਪਠਾਨਕੋਟ ਦੇ ਵਿੱਚ ਹੜ੍ਹਾਂ ਦੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਸੰਭਾਵਨਾ ਪੈਦਾ ਹੋ ਚੁੱਕੀ ਆ ਅਤੇ ਬਹੁਤ ਹੀ ਨੁਕਸਾਨ ਹੋਇਆ। ਉਸ ਦੇ ਮੱਦੇਨਜ਼ਰ ਰੱਖਦੇ ਹੋਏ ਸਾਡੇ ਮੌਸਮ ਵਿਭਾਗ ਵੱਲੋਂ ਵੀ ਦੱਸਿਆ ਗਿਆ ਵਾ ਕਿ ਸਾਡੇ ਗੁਰਦਾਸਪੁਰ ਏਰੀਏ, ਸਾਡੇ ਨੇੜਲੇ ਪਿੰਡਾਂ ਦੇ ਵਿੱਚ ਵੀ ਅਗਰ ਲਗਾਤਾਰ ਬਾਰਿਸ਼ ਪਈ ਤਾਂ ਮੀਂਹ ਆਉਣ ਦੀ ਸੰਭਾਵਨਾ ਵੱਧ ਸਕਦੀ ਆ। ਸੋ ਇਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਪਿੰਡ ਦੇ ਸਰਪੰਚ ਸਾਹਿਬ ਗੁਰਦੀਪ ਸਿੰਘ ਬੋਪਾਰਾਏ ਜੀ ਵੱਲੋਂ ਸਾਡੇ ਜੋ ਇਹ ਛੱਪੜ ਪੂਰਾ ਫੁੱਲ ਹੋ ਗਿਆ ਹੈ ਪਾਣੀ ਦੇ ਨਾਲ। ਅਗਰ ਹੋਰ 2 ਦਿਨ ਲਗਾਤਾਰ ਮੀਂਹ ਪਏਗਾ ਤੇ ਉਹਦੇ ਵਿੱਚ ਵੀ ਫਿਰ ਓਵਰਫਲੋ ਹੋ ਜਾਏਗਾ ਪਾਣੀ ਦਾ। ਸੋ ਇਸੇ ਮੱਦੇਨਜ਼ਰ ਰੱਖਦੇ ਹੋਏ ਸਾਡੇ ਦੋ ਤਿੰਨ ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਪੁਲੀ ਲਿਆਂਦੀ ਗਈ ਆ ਤੇ ਪੁਲੀ ਦੇ ਰਾਹੀਂ ਇਹ ਪਾਣੀ ਨੂੰ ਡਿਵਾਈਡ ਕਰ ਦਿੱਤਾ ਗਿਆ ਹੈ ਕਿ ਅਗਰ ਹੋਰ ਮੀਂਹ ਆਉਣ ਦੇ ਆਸਾਰ ਹੋਏ ਤੇ ਜਿੰਨਾ ਵੀ ਇਹ ਓਵਰਫਲੋ ਨਾ ਹੋਏ, ਜਿੰਨਾ ਵੀ ਪਾਣੀ ਹੈ ਇਹ ਛੱਪੜ ਦੇ ਵਿੱਚ ਚਲਾ ਜਾਏਗਾ।
ਬੜਾ ਧੰਨਵਾਦ ਵਾ ਆਪਣੇ ਵੀਰਾਂ ਦਾ ਵੀ, ਵੀਰ ਦਾ, ਜੀਤੇ ਵੀਰ ਦਾ, ਜਿਹੜਾ ਇੱਕ ਵਾਰੀ ਕਿਹਾ ਉਸੇ ਵੇਲੇ ਆਖੇ ਲੱਗ ਜਾਂਦੇ ਆ। ਤਾਂ ਹੀ ਤਾਂ ਮੈਂ ਕਹਿੰਦਾ ਰਹਿੰਦਾ ਵੀ ਸਰਸਪੁਰ ਦਾ ਯੂਥ ਜਿੰਦਾਬਾਦ ਵਾ, ਚੰਗੇ ਕੰਮਾਂ ਵਾਸਤੇ ਐਫਰਟ ਕਰਦੇ ਰਹਿੰਦੇ ਆ ਇਹ। ਨਾ ਤਾਂ ਇਹਨਾਂ ਨੂੰ ਮੈਂ ਦਿਹਾੜੀ ਤੇ ਲਿਆਂਦਾ, ਬਸ ਪਿੰਡ ਦੀ ਸੇਵਾ ਵਾਸਤੇ, ਆਪਣੇ ਪਿੰਡ ਦੀ ਸੇਫਟੀ ਵਾਸਤੇ ਕੰਮ ਕਰਨ ਡਏ ਆ। ਬਾਕੀ ਸਾਡੇ ਪਿੰਡ ਦਾ ਧੰਨਵਾਦ ਵਾ ਜਿਹੜੇ ਸਾਥ ਦਿੰਦੇ ਆ। ਬਾਕੀ ਰੱਬ ਨੂੰ ਵੀ ਚਾਹੀਦਾ ਵੀ ਇਹੋ ਅਰਦਾਸ ਆ ਵੀ ਬਾਬੇ ਅੱਗੇ ਵੀ ਬੱਸ ਕਰ, ਮੀਂਹ ਹੁਣ ਬੜੇ ਹੋ ਗਏ ਆ, ਫਿਰ ਅਗਲੇ ਗਰਮੀ ਜੋਗਾ ਕੋਟਾ ਰੱਖ ਲਾ। ਬਾਕੀ ਚਲੋ ਰੱਬ ਦੀ ਮਰਜ਼ੀ, ਰੱਬ ਅੱਗੇ ਕੋਈ ਜ਼ੋਰ ਨਹੀਂ ਹੈਗਾ। ਅਸੀਂ ਬਸ ਆਹ ਸਲੈਬ ਪੁਲੀ ਪਾਉਣ ਲੱਗੇ ਆ ਹੁਣ, ਜਿਹਦੇ ਨਾਲ ਵੀ ਪਾਣੀ ਡਿਵਾਈਡ ਹੋ ਜੇ ਮੀਂਹ ਆਉਣ ਤੋਂ ਪਹਿਲਾਂ ਹੀ, ਥੋੜ੍ਹਾ ਬਹੁਤਾ ਇੱਧਰ ਚੱਲ ਜੇ। ਇੱਧਰ ਪਾਣੀ ਕੱਲ੍ਹ ਓਵਰਫਲੋ ਇੱਧਰ ਵੀ ਹੋਣ ਡਿਆ ਸੀ, ਇੱਧਰ ਜੀਰ ਗਿਆ ਪਾਣੀ ਇੱਧਰ, ਕਿਉਂਕਿ ਰੇਤਾ ਤੇ ਝੱਟ ਪਾਣੀ ਜੀਰ ਜਾਂਦਾ ਵਾ। ਇਸੇ ਕਰਕੇ ਅਸੀਂ ਟਾਈਮ ਨਾਲ ਪਹਿਲਾਂ ਹੀ ਪੁਲੀ ਪਾਉਣ ਲੱਗੇ ਆਂ। ਆਹ ਪੁਲੀ ਦੀ ਸਲੈਬ ਪਾਈ ਜਿਹੜੀ, ਪਾਣੀ ਡਿਵਾਈਡ ਕਰਤਾ ਵਾ। ਇਹ ਆ ਵੀ ਚਲੋ ਪਾਣੀ ਜਾਣ ਡਿਆ ਵਾ, ਆਹ ਵੇਖੋ ਹੌਲੀ ਹੌਲੀ ਜਾਂਦਾ ਰਹਿਣਾ ਆਪਣੇ ਆਪ। ਇਹ ਆ ਵੀ ਹੁਣ ਓਵਰਫਲੋ ਹੋਣ ਦਾ ਖਤਰਾ ਥੋੜ੍ਹਾ ਘੱਟ ਵਾ। ਬਾਕੀ ਰੱਬ ਅੱਗੇ ਕਿਸੇ ਦਾ ਜ਼ੋਰ ਨਹੀਂ, ਬਾਕੀ ਆਪਣੇ ਵੱਲੋਂ ਅਸੀਂ ਜਿਹੜੇ ਐਫਰਟ ਪਿੰਡ ਵਾਸੀਆਂ ਦੇ ਸਹਿਯੋਗ ਨਾਲ, ਆਪਣੇ ਯੂਥ ਦੇ ਸਹਿਯੋਗ ਨਾਲ, ਬਾਕੀ ਮੋਨੂ ਵੀਰ ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਵਾ, ਜਿਹੜਾ ਜਦੋਂ ਵੀ ਕਿਤੇ ਛੱਪੜ ਦੀ ਸੇਵਾ ਚੱਲਦੀ ਆ, ਬਿਨਾਂ ਪੁੱਛੇ ਤੋਂ ਚਾਹ ਆ ਜਾਂਦੀ ਉਹਨਾਂ ਘਰੋਂ, ਉਹਨਾਂ ਦੀ ਮਾਤਾ ਦਾ ਬਹੁਤ ਧੰਨਵਾਦ ਵਾ। ਮਤਲਬ ਜਿਹੜੇ ਵਧੀਆ ਤਰੀਕੇ ਨਾਲ ਸੋਚਦੇ ਆ, ਬਿਨਾਂ ਮੰਗਿਆ ਤੋਂ ਹੀ ਕੋਈ ਪਾਣੀ ਨਹੀਂ ਪਿਆਉਂਦਾ ਅੱਜ ਕੱਲ੍ਹ, ਚਾਹ ਚਲੋ ਸਾਨੂੰ ਮਿਲ ਜਾਂਦੀ ਇਹਨਾਂ ਦੇ ਘਰੋਂ। ਬਹੁਤ ਵਧੀਆ, ਇਹੋ ਜਿਹੇ ਸਾਰੇ ਪਿੰਡ ਵਾਸੀ ਹੋਣੇ ਚਾਹੀਦੇ ਆ, ਸਾਰਿਆਂ ਦੀ ਸੋਚ ਇੱਦਾਂ ਦੀ ਹੋਣੀ ਚਾਹੀਦੀ ਆ। ਹਰ ਇੱਕ ਨੂੰ ਪਿੰਡ ਦੇ ਡਿਵੈਲਪਮੈਂਟ ਵਾਸਤੇ ਆਪਣਾ ਜਿੱਥੇ ਵੀ ਕਿਤੇ ਨਾ ਕਿਤੇ ਸਹਿਯੋਗ ਬਣਦਾ ਜ਼ਰੂਰ ਦੇਣਾ ਚਾਹੀਦਾ ਵਾ। ਬਾਕੀ ਪਾਣੀ ਦਾ ਲੈਵਲ ਇੱਧਰ ਬਹੁਤ ਵੱਧ ਵਾ ਤੇ ਇੱਧਰ ਆਪਣੇ ਪਾਣੀ ਜੀਰ ਗਿਆ ਸੀ, ਹੁਣ ਤਾਂ ਹੀ ਇੱਧਰ ਪਾਣੀ ਅਸੀਂ ਡਿਵਾਈਡ ਕੀਤਾ ਵਾ। ਬਹੁਤ ਧੰਨਵਾਦ ਆ ਪਿੰਡ ਸਰਸਪੁਰ ਵਾਲਿਆਂ ਦਾ, ਜਿਹੜੇ ਸਾਥ ਦਿੰਦੇ ਆ ਪੰਚਾਇਤ ਦਾ, ਯੂਥ ਵਾਲਿਆਂ ਦਾ ਵੀ।